ਮੈਂ ਤੁਹਾਡਾ ਆਪਣਾ ਤਵਨਿੰਦਰ ਪਨੇਸਰ। ਜੇ ਗੱਲ ਕਰੀਏ ਮਿਲਾਵਟ ਦੀ, ਤਾਂ ਅੱਜ ਦੇ ਸਮੇਂ ਦੇ ਵਿੱਚ ਤਕਰੀਬਨ ਹਰੇਕ ਚੀਜ਼ ਦੇ ਵਿੱਚ ਮਿਲਾਵਟਖੋਰੀ ਆ ਰਹੀ ਹੈ। ਜਦੋਂ ਆਪਾਂ ਬਾਜ਼ਾਰ ਚੋਂ ਕੋਈ ਵੀ ਚੀਜ਼ ਲੈਂਦੇ ਹਾਂ, ਤਾਂ ਆਪਾਂ ਬਹੁਤ ਘੋਖ ਪਰਖ ਕੇ ਲੈਂਦੇ ਹਾਂ ਵੀ ਇਹਦੇ ਵਿੱਚ ਮਿਲਾਵਟ ਨਾ ਹੋਵੇ, ਪਰ ਫਿਰ ਵੀ ਕਿਤੇ ਨਾ ਕਿਤੇ ਕੁਝ ਪਰਸੈਂਟ ਮਿਲਾਵਟ ਹਰੇਕ ਚੀਜ਼ ਦੇ ਵਿੱਚ ਆ ਰਹੀ ਹੈ। ਆਹ ਜਿਹੜੀ ਵੀਡੀਓ ਤੁਹਾਨੂੰ ਨਾਲ ਚੱਲਦੀ ਦਿਖਦੀ ਪਈ ਹੈ, ਇਸ ਵੀਡੀਓ ਦੇ ਵਿੱਚ ਚੀਨੀ ਬਣਦੀ ਪਈ ਹੈ। ਪਲਾਸਟਿਕ ਤੋਂ ਕਿਸ ਤਰ੍ਹਾਂ ਚੀਨੀ ਤਿਆਰ ਕੀਤੀ ਜਾ ਰਹੀ ਹੈ, ਇਹ ਵੀਡੀਓ ਦੇ ਵਿੱਚ ਦੇਖੋ ਕਿਸ ਤਰ੍ਹਾਂ ਪਲਾਸਟਿਕ ਨੂੰ ਪਹਿਲੇ ਪਿਘਲਾਇਆ ਜਾ ਰਿਹਾ। ਪਲਾਸਟਿਕ ਨੂੰ ਪਿਘਲਾ ਕੇ ਉਹਦੀਆਂ ਬਰੀਕ ਬਰੀਕ ਤਾਰਾਂ ਬਣਾਈਆਂ ਜਾ ਰਹੀਆਂ ਨੇ। ਤਾਰਾਂ ਬਣਾਉਣ ਤੋਂ ਬਾਅਦ ਮਸ਼ੀਨ ਚੋਂ ਦੀ ਗਰਮ ਕਰਕੇ ਉਹ ਤਾਰਾਂ ਲੰਬੀਆਂ ਕੀਤੀਆਂ ਜਾਂਦੀਆਂ ਨੇ। ਫਿਰ ਦੇਖੋ, ਅੱਗੇ ਪੱਖੇ ਵੀ ਲੱਗੇ ਹੋਏ ਨੇ, ਪੱਖਿਆਂ ਤੋਂ ਅੱਗੇ ਇੱਕ ਕਟਰ ਲੱਗਿਆ ਹੋਇਆ। ਆਹ ਕਟਰ ਦੇਖੋ, ਜਿਹੜਾ ਕਟਰ ਲੱਗਿਆ ਹੋਇਆ, ਇਹ ਬਰੀਕ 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 ਚੀਨੀ ਦੇ ਦਾਣੇ ਬਣਾ ਦਿੰਦਾ। ਪਲਾਸਟਿਕ ਤੋਂ ਚੀਨੀ ਬਣਦੀ ਹੈ। ਹੁਣ ਪਲਾਸਟਿਕ ਤੋਂ ਜਿਹੜੀ ਚੀਨੀ ਬਣਦੀ ਹੈ, ਇਹ ਜਿਹੜੀ ਚੀਨੀ ਆਪਾਂ ਖਾਂਦੇ ਹਾਂ, ਉਹ ਚੀਨੀ ਦੇ ਵਿੱਚ ਇਹ ਮਿਕਸ ਕਰਕੇ ਮਾਰਕੀਟ ਦੇ ਵਿੱਚ ਵੇਚੀ ਜਾ ਰਹੀ ਹੈ। ਤਾਂ ਇਹ ਪਲਾਸਟਿਕ ਖਾਣ ਤੋਂ ਬਾਅਦ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਨੇ, ਉਹ ਜਨਮ ਲੈ ਰਹੀਆਂ ਨੇ। ਇਹ ਵੀਡੀਓ ਇਹ ਦਰਸਾਉਂਦੀ ਹੈ ਵੀ ਸਾਨੂੰ ਹਰੇਕ ਚੀਜ਼ ਦੇ ਵਿੱਚ ਮਿਲਾਵਟ ਕਿਸ ਤਰ੍ਹਾਂ ਕਰਕੇ ਖਵਾਈ ਜਾ ਰਹੀ ਹੈ। ਵੀਡੀਓ ਇੱਕ ਵਾਰੀ ਫੇਰ ਦੇਖਿਓ ਤੁਸੀਂ, ਕਿਸ ਤਰ੍ਹਾਂ ਚੀਨੀ ਬਣਦੀ ਹੈ, ਕਿਸ ਤਰ੍ਹਾਂ ਪਲਾਸਟਿਕ ਪਹਿਲੇ ਪਿਘਲਾਈ ਜਾਂਦੀ ਹੈ, ਪਿਘਲਾਉਣ ਤੋਂ ਬਾਅਦ ਉਹਦੀਆਂ ਤਾਰਾਂ ਬਣਾਈਆਂ ਜਾਂਦੀਆਂ ਨੇ ਲੰਬੀਆਂ, ਫਿਰ ਅੱਗੇ ਕਟਰ ਦੇ ਵਿੱਚ ਛੋਟੇ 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 ਪੀਸ ਚੀਨੀ ਦੀ ਤਰ੍ਹਾਂ ਦਿਖਣ ਵਾਲੇ ਬਣਾਏ ਜਾਂਦੇ ਨੇ। ਇਹ ਜਿਹੜੀ ਚੀਨੀ ਹੈ, ਇਹ ਅਸਲੀ ਚੀਨੀ ਨਹੀਂ ਹੈਗੀ, ਇਹ ਮਿੱਠੀ ਚੀਨੀ ਨਹੀਂ ਹੈਗੀ, ਨਾ ਹੀ ਇਹਦੇ ਵਿੱਚ ਮਿਠਾਸ ਹੈ। ਇਹ ਪਲਾਸਟਿਕ ਦੀ ਚੀਨੀ ਹੈ, ਜਿਹੜੀ ਸਾਡੀ ਅਸਲੀ ਚੀਨੀ ਦੇ ਵਿੱਚ ਮਿਕਸ ਕਰਕੇ ਸਾਨੂੰ ਖਵਾਈ ਜਾ ਰਹੀ ਹੈ। ਇਸ ਕਰਕੇ ਧਿਆਨ ਨਾਲ ਚੀਜ਼ ਖਰੀਦਿਆ ਕਰੋ।